2015 ਤੋਂ ਲੈ ਕੇ ਜਦੋਂ ਇਹ ਆਮ ਆਦਮੀ ਪੰਜਾਬ 'ਚ ਆਪਣਾ ਭਵਿੱਖ ਤਲਾਸ਼ ਰਹੀ ਸੀ ਆਪਣੇ ਪੈਰ ਜਮਾ ਰਹੀ ਸੀ ਇਹ ਬੇਅਦਬੀਆਂ ਉਦੋਂ ਹੀ ਸ਼ੁਰੂ ਹੋ ਗਈਆਂ ਸੀ ਉਸ ਤਹਿਤ ਹੀ 2016 'ਚ ਇੱਥੇ ਮਲੇਰਕੋਟਲੇ 'ਚ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਾਂਦੀ ਹੈ ਉਹਦੇ ਪੰਨੇ ਖਿਲਾਰੇ ਜਾਂਦੇ ਨੇ ਤੇ ਉਹਦੇ ਇਹ ਵਿੱਚ ਜਿਹੜਾ 90 ਲੱਖ ਰੁਪਈਆ ਟਰਾਂਸਫਰ ਹੁੰਦਾ ਇੱਕ ਅਕਾਊਂਟ 'ਚੋਂ ਨਰੇਸ਼ ਯਾਦਵ ਦੇ ਅਕਾਊਂਟ 'ਚੋਂ ਬੀਜੇ ਕੁਮਾਰ ਦੇ ਅਕਾਊਂਟ 'ਚ 90 ਲੱਖ ਰੁਪਈਆ आम आदमी ਵੱਲੋਂ ਦਿੱਤਾ ਜਾਂਦਾ ਹੈ ਸਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਲਈ ਔਰ ਉਹਦੀ ਜਿਹੜੇ ਪੈਰਵਾਹੀ ਕਰਦੇ ਨੇ ਉਹ ਜਿਹੜੇ ਅੱਜ ਦੇ ਸਾਡੇ ਖਜ਼ਾਨਾ ਮੰਤਰੀ ਔਰ ਸਾਡੇ ਸਿੱਖਿਆ ਮੰਤਰੀ ਇਹ ਦੋਨੋਂ ਇਹਦੀ ਪੈਰਵਾਹੀ ਕਰਦੇ ਨੇ ਔਰ ਮੇਨ ਜਿਹੜਾ ਸਾਡਾ ਦੋਸ਼ੀ ਮੈਂ ਤਾਂ ਕਹੂੰਗੀ ਸਾਡਾ ਸਭ ਤੋਂ ਵੱਡਾ ਦੋਸ਼ੀ ਜੋ ਸਾਡੇ ਆਪਣੇ ਧਰਮ ਦਾ ਹੋ ਕੇ ਜਮੀਲੂ ਰਹਿਮਾਨ ਜਿਹੜਾ ਉਹਨਾਂ ਦੀ ਖਾਤਰਦਾਰੀ ਕਰਦਾ ਸੀ ਉਹਨਾਂ ਦੀ ਮਹਿਮਾਨ ਨਿਵਾਜ਼ੀ ਕਰਦਾ ਸੀ ਇਸ ਸ਼ਹਿਰ 'ਚ ਬੈਠ ਕੇ ਸਾਡੇ ਇਸ ਚਾਅ 'ਚ ਬੈਠ ਕੇ ਸਾਡੇ ਧਰਮ ਗ੍ਰੰਥ ਦੀ ਸਾਡੇ ਕੁਰਾਨ ਸ਼ਰੀਫ ਦੀ ਬੇਆਦਮੀ ਕਰਨ ਵਾਲਿਆਂ ਨੂੰ ਉਹਨੇ ਆਪਣੀ ਸਾਡੇ ਇੱਥੇ ਸਤਾਨ ਦਿੱਤਾ ਆਪਣੇ ਨਾਲ ਜਾ ਜਾ ਕੇ ਪੇਸ਼ੀਆਂ ਉਹਦੇ ਭੁਗਤੀਆਂ ਤੇ ਉਹਦੀ ਪੂਰੀ ਇਤਮਾਇਤ ਕੀਤੀ ਜਿਸ ਦੇ ਨਾਲ ਅੱਜ ਜਿਹੜੀ ਇਹ ਸਿਲੈਕਟ ਕਮੇਟੀ ਦੀ ਮੀਟਿੰਗ ਹੈ ਜਿਹਦੇ 'ਚ ਜ਼ਮੀਲੂ ਰਹਿਮਾਨ ਸਾਹਿਬ ਦਾ ਨਾਮ ਪਾਇਆ ਗਿਆ ਆਮ ਆਦਮੀ ਦੇ ਤਰਫੋਂ ਦੇਖੋ ਤੁਸੀਂ ਦੇਖੋ ਜਿਹੜੀ ਇਹ ਸਿਲੈਕਟ ਕਮੇਟੀ ਹੈ ਜਿਹਦੇ 'ਚ ਲਿਖਿਆ ਜਾਂਦਾ ਹੈ ਇਨਾਂ ਨੂੰ ਸੁਝਾਅ ਦੇਣ ਲਈ ਚੁਣਿਆ ਗਿਆ ਇਹ ਲਿਖਿਆ ਗਿਆ ਪੰਜਾਬ ਵਿਧਾਨ ਸਭਾ ਸਕਤਰੇਤ ਅਧिसूचना 19 ਜੁਲਾਈ 2025 ਨੰਬਰ ਐਲਏ 2025 ਮਾਰੀ ਆਫ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ ਮਿਤੀ 15 ਜੁਲਾਈ 2025 ਨੂੰ ਹੋਈ ਪੰਜਾਬ ਵਿਧਾਨ ਸਭਾ ਦੀ ਬੈਠਕ ਦੌਰਾਨ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਂਪਣ ਸੰਬੰਧੀ ਸਰਬਸੰਮਤੀ ਨਾਲ ਪਾਸ ਹੋਇਆ ਪ੍ਰਸਤਾਵ ਅਨੁਸਾਰ ਇਸ ਬਿੱਲ ਤੇ ਸਿਲੈਕਟ ਕਮੇਟੀ ਵਿੱਚ ਕੰਮਕਾਰ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਇੱਥੇ ਲਿਖੇ ਮਾਨਯੋਗ ਮੈਂਬਰਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਚ ਮਾਨਯੋਗ ਮੈਂਬਰ ਸਾਹਿਬ ਨੇ ਸਾਡੇ 15ਵੇਂ ਨੰਬਰ ਤੇ ਮੁਹੰਮਦ ਜ਼ਮੀਲੂ ਰਹਿਮਾਨ ਸਾਹਿਬ ਜਿਨ੍ਹਾਂ ਦੀਆਂ ਮੈਂ ਅੱਜ ਤੁਹਾਨੂੰ ਤੇ ਦੱਸ ਦਿਆਂ ਕਿ ਆ ਉਸ ਟਾਈਮ ਦੀ ਉਹਨਾਂ ਦੀ ਫੋਟੋਜ਼ ਨੇ ਅੱਜ ਇਹ ਪਿਕਸ ਨੇ ਇਹ ਉਸ ਟਾਈਮ ਦੀਆਂ ਨੇ ਜਦੋਂ ਸਾਡੇ ਹੀ ਮਲੇਰ ਕੋਟਲੇ 'ਚ ਸਾਡੇ ਹੀ ਧਾਰਮਿਕ ਗ੍ਰੰਥ ਦੀ ਬੇਅਦਵੀ ਕੀਤੀ ਜਾਂਦੀ ਹੈ ਔਰ ਕੋਰਟ 'ਚ ਬੈਠ ਕੇ ਇਸ ਬੰਦੇ ਦੀ ਨਰੇਸ਼ ਯਾਦਵ ਦੀ ਪੈਰਵਾਈ ਕਰਨ ਲਈ ਜਿਹੜੀ ਕਮੇਟੀ ਬਣਾਈ ਜਾਂਦੀ ਹੈ ਜਮੀਲੂ ਰਹਿਮਾਨ ਸਾਹਿਬ ਇਹ ਬੈਠੇ ਹੋਏ ਨੇ ਹਰਪਾਲ ਜਿੰਮਾ ਸਾਹਿਬ ਬੈਠੇ ਹੋਏ ਨੇ ਜਿਹੜਾ ਇਹਨਾਂ ਦੀ ਪੈਰਵੀ ਕਰ ਰਹੇ ਨੇ ਔਰ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਇਹਨਾਂ ਨੂੰ ਬਚਾਉਣ ਲਈ ਔਰ ਪੂਰੀ ਕੋਸ਼ਿਸ਼ ਦੇ ਤਹਿਤ ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਡਾਇਰੈਕਟਰ ਪ੍ਰੋਸੀਕਿਊਸ਼ਨ ਐਂਡ ਲਿਟੀਗੇਸ਼ਨ ਡਿਪਾਰਟਮੈਂਟ SSP DCDA ਇਹ ਚਾਰ ਜਿਹੜੇ ਬੰਦੇ ਡਿਪਾਰਟਮੈਂਟ ਵਿੱਚ ਕਹਾ ਕਿ ਇਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਬਚਾਉਣ ਲਈ ਪਰ ਮਾਨਯੋਗ ਸਾਡੇ ਜੱਜ ਸਾਹਿਬ ਗਰੇਵਾਲ ਸਾਹਿਬ ਉਹਨਾਂ ਨੇ ਸਬੂਤਾਂ ਨੂੰ ਦੇਖਦੇ ਹੋਏ 90 ਲੱਖ ਜਿਹੜੀ ਟ੍ਰਾਂਸਫਰ ਉਹਨੂੰ ਦੇਖਦੇ ਹੋਏ ਔਰ ਹੋਰ ਬਾਕੀ ਸਬੂਤਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਇਹਨੂੰ ਸਜ਼ਾ ਦਿੱਤੀ ਨਰੇਸ਼ ਯਾਦਵ ਨੂੰ ਹੁਣ ਮੈਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੀ ਆ ਕਿ ਜਿਹੜੇ ਇਹਨਾਂ ਨੇ ਲੈਟਰ ਲਿਖੇ ਸਾਡੇ DC ਮੈਡਮ ਉਸ ਟਾਈਮ ਸੀ ਪਲਵੀ ਜੋਸ਼ੀ ਇਹ ਇਹਨਾਂ ਨੂੰ ਇਹਨਾਂ ਨੇ ਲੈਟਰ ਲਿਖ ਕੇ ਕਿਹਾ ਜਿਹੜੇ ਗਵਾਹ ਸੀ ਉਹ ਆਪਣਾ ਕੇਸ ਵਾਪਸ ਲੈਣਾ ਚਾਹੁੰਦੇ ਹਨ ਪਹਿਲਾਂ ਮੈਂ ਉਹ ਗਵਾਹਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਕਿਸ ਆਧਾਰ ਤੇ ਕੀ ਉਹਨਾਂ ਨੂੰ ਚਲਾਵਾ ਦਿੱਤਾ ਗਿਆ ਡਰਾਇਆ ਗਿਆ ਕਿਸ ਆਧਾਰ ਤੇ ਉਹਨਾਂ ਨੇ ਆਪਣੇ ਜਿਹੜੇ ਨੇ ਬਿਆਨ ਵਾਪਸ ਲੈ ਪਹਿਲਾਂ ਤਾਂ ਮੇਰਾ ਸਵਾਲ ਉਹਨਾਂ ਨੂੰ ਮੁਸਲਮਾਨ ਹੋਣ ਦੇ ਨਾਤੇ ਮੁਹੰਮਦ ਅਸ਼ਰਫ ਸਾਹਿਬ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਵਾਪਸ ਕਿਉਂ ਲਿਆ ਅਗਰ ਉਹਨਾਂ ਨੂੰ ਡਰਾ ਕੇ ਧਮਕਾਇਆ ਗਿਆ ਤਾਂ ਜਦੋਂ ਦੋਸ਼ੀ ਸਾਬਤ ਹੋਗੇ ਤਾਂ ਹੁਣ ਉਹ ਸਾਹਮਣੇ ਕਿਉਂ ਨਹੀਂ ਆ ਰਹੇ ਹੈਗੇ ਉਹਨਾਂ ਨੂੰ ਕਿਸ ਚੀਜ਼ ਦਾ ਡਰ ਹੈ ਕੀ ਉਹਨਾਂ ਤੇ ਕੋਈ ਪ੍ਰੈਸ਼ਰ ਪਾਇਆ ਗਿਆ ਤਾਂ ਉਹ ਚੁੱਪ ਬੈਠੇ ਨੇ ਜਾਂ ਉਹਨਾਂ ਨੂੰ ਕੁਛ ਝੜਾਵਾ ਚੜਿਆ ਇਹ ਦੋਨੋਂ ਪੂਰੇ ਸਾਡਾ ਮੁ슬ਮਨ ਸਮਾਜ ਇਹ ਜਾਣਨਾ ਚਾਹੁੰਦਾ ਕਿ ਉਹ ਚੁੱਪ ਕਿਉਂ ਨੇ ਔਰ ਦੂਸਰੀ ਗੱਲ ਇਹ ਹੈ ਜਮੀਲੂ ਰਹਿਮਾਨ ਸਾਹਿਬ ਜਿਹੜੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਸੀ ਪੂਰੀ ਇਹਨਾਂ ਨੇ ਮਹਿਮਾਨ ਨਵਾਜ਼ੀ ਦਾ ਪੂਰੀਆਂ ਹੱਦਾ ਪਾਰ ਕਰ ਦਿੱਤੀਆਂ ਕਿ ਇੱਕ ਕੁਰਾਨ ਸ਼ਰੀਫ ਆਪਣੀ ਧਾਰਮਿਕ ਕਿਤਾਬ ਦੀ ਬੇਅਦਵੀ ਬੇਹਰਮਤੀ ਹੋਗੀ ਪਰ ਉਹ ਚੁੱਪ ਬੈਠੇ ਰਹੇ ਮੈਂ ਇੱਕ ਹੋਰ ਗੱਲ ਕਹਾਂ ਕਹਿੰਦੇ ਜੀ ਆਮ ਆਦਮੀ ਨੇ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ ਤੁਸੀਂ ਵੀ ਸੁਣਿਆ ਹੋਵੇਗਾ ਕਿ ਕਿਹਾ ਗਿਆ ਕਿ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ ਉਹਦੇ ਚ ਜਮੀਲੂ ਰਹਿਮਾਨ ਸਾਹਿਬ ਦਾ ਨਾਮ ਬਹੁਤ ਉੱਚ ਪੱਧਰ ਤੇ ਆਉਂਦਾ ਜਦੋਂ ਆਪਾਂ ਗੱਲ ਕਰਦੇ ਆ ਕਿ ਜਮੀਲੂ ਰਹਿਮਾਨ ਸਾਹਿਬ ਦਾ ਬਹੁਤ ਿਹੜਲੇ ਦਰਜੇ ਤੋਂ ਪਰ ਮੈਂ ਉਹ ਦੱਸ ਦਿਆਂ ਕਿ ਜਿਹੜੇ ਬੇਅਦਵੀ ਜਿਹੜਾ ਉਹਨਾਂ ਨੇ ਆਪਣਾ ਜ਼ਮੀਰ ਗਿਰਵੀ ਰੱਖਿਆ ਮੈਂ ਕਹੂੰਗੀ ਇਹ ਜ਼ਮੀਰ ਗਿਰਵੀ ਰੱਖ ਕੇ ਇਹਨਾਂ ਨੂੰ ਇਹ ਟਿਕਟ ਦਿੱਤੀ ਗਈ ਕਿਉਂਕਿ ਹੋਰ ਵੀ ਬਹੁਤ ਕਾਬਿਲ ਇੱਥੇ ਲੋਕ ਸੀ ਜਿਹੜੇ ਜਿਹੜੇ ਇਹ ਡਿਸਰਵ ਕਰਦੇ ਸੀ ਇਹ ਟਿਕਟ ਪਰ ਉਹਨਾਂ ਨੂੰ ਨਹੀਂ ਦਿੱਤੀ ਗਈ ਇਹਨਾਂ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ ਨਰੇਸ਼ ਯਾਦਵਨ ਨੂੰ ਬਚਾਇਆ ਉਹਦੀ ਪੂਰੀ ਮਹਿਮਾਨ ਨਵਾਜ਼ੀ ਕੀਤੀ ਜਿਹਦੇ ਬਦਲੇ ਇਹਨੂੰ ਇਹ ਟਿਕਟ ਦਿੱਤੀ ਗਈ ਹਾਂਜੀ ਐ ਮੈਡਮ ਤੁਸੀਂ ਯਾ ਗੱਲ ਕੀਤੇ ਮਹਿਮਾਨ ਨਵਾਜ਼ੀ ਦੇ ਇਹਨਾਂ ਦੇ ਹੁਣ ਜਿਹੜਾ ਹੈ ਇਹਨਾਂ ਨੂੰ ਮਤਲਬ ਸਿਲੈਕਸ਼ਨ ਕਮੇਟੀ ਦਾ ਮੈਂਬਰ ਬਣਾਇਆ ਹੈ ਜੀ ਤੇ ਤੁਸੀਂ ਹੁਣ ਕੀ ਮੰਗ ਕਰ ਰਹੇ ਹੋ ਕਿ ਇਹਨਾਂ ਨੂੰ ਮਤਲਬ ਰਜਾਇਨ ਦੇਣਾ ਚਾਹੀਦਾ ਹੈ ਕੀ ਹੁਣ ਦੇਖੋ ਮੈਂ ਬੀਗੇ ਮੁਸਲਿਮ ਤਾਂ ਪਹਿਲਾਂ ਇਹ ਕਹਿਣਾ ਚਾਹੁੰਦੀ ਆ ਕਿ ਅੱਲਾ ਮੀਆਂ ਨੇ ਤੁਹਾਨੂੰ ਇੰਨੀ ਇੱਜ਼ਤ ਦਿੱਤੀ ਔਰ ਇੱਜ਼ਤ ਜੇ ਦਿੱਤੀ ਹੈ ਤਾਂ ਅੱਲਾ ਤੁਹਾਡੇ ਤੋਂ ਇਨਸਾਫ ਦੀ ਵੀ ਮੰਗ ਕਰਦਾ ਉਹ ਚਾਹੁੰਦਾ ਕਿ ਤੁਸੀਂ ਇਨਸਾਫ ਇੱਜ਼ਤ ਤਾਂ ਤੁਹਾਨੂੰ ਦਿੱਤੀ ਪਰ ਇੱਜ਼ਤ ਤੁਹਾਡੀ ਬਿਲਕੁਲ ਨਹੀਂ ਹੈ ਪੂਰੇ ਸ਼ਹਿਰ ਚ ਪੂਰਾ ਇੱਕ ਇੱਕ ਬੰਦੇ ਤੋਂ ਪੁੱਛ ਲਿਓ ਤੁਸੀਂ ਵੀ ਉਹਨਾਂ ਦੀ ਇੱਜ਼ਤ ਜੋਗ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਕਿ ਐਮਐਲਏ ਦੇ ਤੌਰ ਤੇ ਉਹ ਮਿਲੀ ਨਹੀਂ ਕਿਉਂਕਿ ਉਹਨਾਂ ਨੇ ਜਿਹੜੀ ਇਹ ਆਰਮਿਕ ਗ੍ਰੰਥ ਤੇ ਰਾਜਨੀਤੀ ਕੀਤੀ ਜਿਹਦੇ ਬਦਲੇ ਉਹਨਾਂ ਨੂੰ ਇਹ ਮਿਲੀ ਗੱਦੀ ਤਾਂ ਮਿਲ ਗਈ ਪਰ ਇੱਜ਼ਤ ਨਹੀਂ ਮਿਲੀ ਨਾ ਉਹ ਇਹੀ ਸਾਬਿਤ ਕਰਦੇ ਕਿ ਇਹਨਾਂ ਨੇ ਬੇਅਦਬੀ ਚ ਬੇਅਦਬੀ ਕਰਨ ਵਾਲੇ ਨੂੰ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਤਾਂ ਇਹਨੂੰ ਪੰਜਾਬ ਸਰਕਾਰ ਜਿਹੜੀ ਹੈ ਇਹਨੂੰ ਇਸ ਸਿਲੈਕਟ ਕਮੇਟੀ ਚੋਂ ਬਾਹਰ ਕੱਢੇ ਕਿਉਂਕਿ ਸਾਨੂੰ ਇਹਦੇ ਤੇ ਬਿਲਕੁਲ ਭਰੋਸਾ ਨਹੀਂ ਹੈ ਜਿਹੜਾ ਆਪਣੇ ਸ਼ਹਿਰ ਚ ਬੈਠ ਕੇ ਬੇਅਦਬੀ ਕਰਾ ਸਕਦਾ ਤਾਂ ਉਹ ਤੋਂ ਅਸੀਂ ਇਨਸਾਫ ਦੀ ਕੋਈ ਉਮੀਦ ਨਹੀਂ ਰੱਖਦੇ ਤੇ ਇਹ ਜਿਹੜੇ ਇਸਾਈ ਭਾਈਚਾਰੇ ਦੀ ਵੀ ਬੇਅਦਬੀਆਂ ਹੋਈਆਂ ਨੇ ਉਹਨਾਂ ਦਾ ਕੋਈ ਬਿੰਬ ਨਹੀਂ ਮੈਂ ਤੁਹਾਨੂੰ ਇਹੀ ਕਹਿ ਰਹੀ ਆ ਕਿ ਜੋ ਜੇ ਇਹ ਇੰਨਾ ਹੀ ਸੋਚਦੇ ਨੇ ਕਿ ਇੱਕ ਵਿਧਾਇਕ ਹੈ ਤਾਂ ਸਭ ਤੋਂ ਪਹਿਲਾਂ ਤਾਂ ਹੋਰ ਜਿਹੜੇ ਧਰਮਾਂ ਦੇ ਜਿਵੇਂ ਇਸਾਈ ਜਿਹੜਾ ਹੈ ਉਹਨਾਂ ਦਾ ਵੀ ਕੋਈ ਬੰਦਾ ਲੈਣਾ ਚਾਹੀਦਾ ਸੀ ਔਰ ਨਾਲੇ ਇਹ ਹੀ ਕਿਉਂ ਇਹ ਹੀ ਕਿਉਂ ਵਿਧਾਇਕ ਕਿ ਕਿਉਂ ਜਿਹੜਾ ਖੁਦ ਦੋਸ਼ੀਆਂ ਦੇ ਨਾਲ ਜਿਹਦੀਆਂ ਫੋਟੋਆਂ ਨੇ ਜੇ ਤੁਸੀਂ ਦੇਖ ਰਹੇ ਹੋਗੇ ਖੁਦ ਬੈਠਾ ਹੋਇਆ ਇਹ ਇਹ ਬੰਦਾ ਸਾਨੂੰ ਇਨਸਾਫ ਦੇਗਾ ਕਿ ਮੁਸਲਿਮ ਜਗਤ ਚ ਕੋਈ ਵੀ ਐਸਾ ਕਾਬਿਲ ਲੀਡਰ ਨਹੀਂ ਹੈ ਧਾਰਮਿਕ ਗੁਰੂ ਨਹੀਂ ਹੈ ਜਿਹੜਾ ਇਸ ਕਮੇਟੀ ਚ ਪਾਇਆ ਜਾ ਸਕਦਾ ਇਸ ਕਰਕੇ ਜੇ ਜਾਂਚ ਜੇ ਵਾਕੇ ਹੀ ਸਰਕਾਰ ਦੀ ਨੀਅਤ ਸਾਫ਼ ਹੈ ਉਹ ਵਾਕਈ ਚਾਹੁੰਦੇ ਨੇ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਜਾਂ ਬਾਕੀ ਧਰਮਾਂ ਦੀ ਜਿਹੜੀ ਗ੍ਰੰਥਾਂ ਦੀ ਬੇਅਦਬੀ ਹੋਈ ਹੈ ਉਹਦੇ 'ਚ ਇਨਸਾਫ਼ ਹੋਏ ਤਾਂ ਇਹਨਾਂ ਨੂੰ ਸੁਰੱਖਿਅਤ ਜਿਹੜੀ ਜਾਂਚ ਹੈ ਉਹ ਸੁਪਰੀਮ ਕੋਰਟ ਤੋਂ ਕਰਾਉਣੀ ਚਾਹੀਦੀ ਹੈ ਜਾਂ ਕਿਸੇ ਅਜ ਆਜ਼ਾਦ ਏਜੰਸੀ ਤੋਂ ਕਰਾਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਇਨਸਾਫ਼ ਮਿਲ ਸਕੇ ਮੈਡਮ ਮੈਂ ਬੇਹਰਮਤੀ ਦੀ ਗੱਲ ਚੱਲੀ ਹੈ ਬੇਹਰਮਤੀ ਜਿਹੜੀ ਹੈ ਕੁਰਾਨ ਮਜੀਦ ਦੀ ਅਕਾਲੀ ਦਲ ਦੇ ਸਮੇਂ 'ਚ ਹੋਈ ਅਕਾਲੀ ਦਾਲੇ ਪਾਰਚਾ ਦਾਤ ਕਰਾਇਆ ਉਹਦੇ ਮੁਲਜ਼ਮ ਵੀ ਪੇਸ਼ ਕਿਤੇ ਇੱਕ 2017 ਦੇ 89 ਐਫ ਆਈ ਆਰ ਮੰਡੇ ਬਸ ਸਟੈਂਡ ਤੋਂ ਲੈ ਕੇ ਮੰਡੀ ਰੋਡ ਤੇ ਵੀ ਬੇਹੁਰਮਤੀ ਹੋਈ ਸੀ ਜੀ ਜੀ ਉਹਦਾ ਐਫ ਆਈ ਆਰ ਦਰਜ ਹੋਈ ਹੈ ਅੱਜ ਤੱਕ ਮੁਲਜ਼ਮ ਨਹੀਂ ਫੜੇ ਗਏ ਚਲੋ ਕਾਂਗਰਸ ਦਾ ਟਾਈਮ ਤੇ ਕਾਂਗਰਸ ਨਹੀਂ ਫੜੇ ਇਹਨਾ ਇਹ ਹੁਣ ਬੇਅਦਬੀ ਦੀ ਗੱਲ ਕਰਦੇ ਹੋ ਅਸੀਂ ਬੇਅਦਬੀ ਦੀ ਸਜ਼ਾ ਮਾਦਰਾਨੀ ਹੈ ਨਾ ਕੀ ਉਹ ਐਫ ਆਈ ਆਰ ਬਾਰੇ ਕੁਝ ਕਹੋਗੇ ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਕਾਂਗਰਸ ਦਾ ਟਾਈਮ ਵੀ ਆਇਆ ਅਕਾਲੀ ਦਲ ਨੇਤਾ ਪਰਚੇ ਕਰਾਏ ਉਹ ਤਾਂ ਇਸ ਚੀਜ਼ ਨੂੰ ਚਾਹੁੰਦੇ ਸੀ ਕਿ ਜਿਨ੍ਹਾਂ ਨੇ ਬੇਹਰਮਤੀ ਕਿਉਂਕਿ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹੜੀ ਕਦੇ ਕਿਸੇ ਵੀ ਧਰਮ ਦੀ ਬੇਅਦਮੀ ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਮੀ ਨਹੀਂ ਕਰਾ ਸਕਦੀ ਕਿਉਂਕਿ ਇੰਨੀ ਇਹਨਾਂ ਦੀ ਸਰਕਾਰ ਆਗੇ ਕਾਂਗਰਸ ਦੀ 5 ਸਾਲ ਲੱਗੀ ਇਹਨਾਂ ਦੇ ਖੁਦ 4 ਸਾਲ ਹੋਣ ਵਾਲੇ ਹੋਗੇ ਜੇ ਅਕਾਲੀ ਦਲ ਦਾ ਕੋਈ ਦੋਸ਼ੀ ਸੀ ਤਾਂ ਉਹਨੂੰ ਹੁਣ ਤੱਕ ਸਜ਼ਾ ਹੋਣੀ ਚਾਹੀਦੀ ਸੀ ਪਕੜ ਲੈਣਾ ਚਾਹੀਦਾ ਸੀ ਪਰ ਐਸਾ ਨਹੀਂ ਹੋਇਆ ਇਹਨਾਂ ਦਾ ਤਾਂ ਆਮ ਆਦਮੀ ਦਾ ਦੋਸ਼ ਵੀ ਸਾਬਤ ਹੋ ਗਿਆ ਨਰੇਸ਼ ਆਦਮ ਨੂੰ ਸਜ਼ਾ ਵੀ ਹੋਗੀ ਇਹ ਇਹ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਹੈ ਆਮ ਆਦਮੀ ਦੀ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਔਰ ਦੂਸਰੀ ਗੱਲ ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ ਜੇ ਅਸੀਂ ਦੇਖੀਏ ਤਾਂ ਇਹਨਾਂ ਦੇ ਦੋ ਲੀਡਰ ਬਰਗਟ ਸਿੰਘ ਔਰ ਸੁਖੀ ਰੰਦਾਵਾ ਇਹ ਦੋ ਖੁਦ ਮੰਨਦੇ ਨੇ ਕਿ ਜਦੋਂ ਸਾਡੀ ਸਰਕਾਰ ਸੀ ਤਾਂ ਸਾਡੇ ਦੋ ਗਰੁੱਪ ਸੀ ਜਿਨ੍ਹਾਂ ਚ ਇੱਕ ਦੀ ਤਰਫ ਤੋਂ ਸਿਆਸਤ ਕੀਤੀ ਗਈ ਕਿ ਇਸ ਮੁੱਦੇ ਨੂੰ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਇਸ ਮੁੱਦੇ ਨੂੰ ਲਟਕਾ ਕੇ ਰੱਖਿਆ ਔਰ ਸਿਆਸਤ ਕੀਤੀ ਜਾਵੇ